ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਹ ਜੋੜੀ ਨੂੰ ਆਪਾਂ ਬਾਹਰੇ ਛੱਡ ਲਿਆ ਸੀਗਾ, ਰੋਟੀਆਂ ਰੋਟੀਆਂ ਚੂਰਤੀਆਂ ਤੇ ਹੁਣ ਪਾਉਂਦੇ ਇਹਨੂੰ ਆਪਾਂ ਪਾਣੀ। ਪਾਣੀ ਦੇ ਵਿੱਚ ਆਪਾਂ ਇਲੈਕਸ਼ਨ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ, ਠੀਕ ਆ। ਇਹ ਪਾ ਕੇ ਹੀ ਰੱਖਣਾ ਪੈਂਦਾ, ਕਈ ਵਾਰੀ ਨਾ ਬਿਮਾਰ ਹੋਏ ਤੋਂ ਬਾਅਦ 'ਚ ਹੀ ਪਤਾ ਲੱਗਦਾ ਵੀ ਕੀ ਚੱਕਰ ਪੈ ਗਿਆ। ਬਹੁਤ ਆ ਇੰਨਾ ਕੁ, ਇਹਨੂੰ ਚੰਗੀ ਤਰ੍ਹਾਂ ਘੋਲ ਦਿੰਦੇ ਹਾਂ, ਠੀਕ ਆ। ਆਹ ਰੱਖਤਾ ਵੀ ਇਹਨਾਂ ਦਾ ਪਾਣੀ, ਆਪੇ ਪੀ ਲੈਣਗੇ, ਠੀਕ ਆ। ਇਲੈਕਸ਼ਨ ਪਾਊਡਰ ਇਹ 'ਚ ਘੋਲਿਆ ਪਿਆ ਤੇ ਡਰਿੰਕਰ ਲੈ ਕੇ ਆਉਣੇ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ, ਤੇ ਫਿਰ ਉਹਦੇ 'ਚ ਪਾਇਆ ਕਰਾਂਗੇ, ਉਹਦੇ 'ਚ ਡੋਲਿਆ ਨਹੀਂ ਕਰਦੇ ਹੈਗੇ। ਇੱਧਰ ਬੱਕਰੇ ਵੀ ਬਾਹਰ ਨਿਕਲੇ ਸੀ ਕਿਉਂਕਿ ਉੱਧਰ ਕੀਤੀ ਸਫਾਈ ਆਪਾਂ। ਹੁਣ ਆ ਗਏ ਆਪਾਂ ਕਬੂਤਰਾਂ ਵਾਲੇ ਪਾਸੇ, ਖੋਲ੍ਹਦੇ ਹਾਂ ਗੇਟ, ਦੇਖਦੇ ਹਾਂ ਕੀ ਗੱਲਬਾਤ ਹੈ। ਬੈਠੀ ਹੈ ਜੋੜੀ ਆਪਣੀ, ਦਾਣੇ ਦੂਣੇ, ਥੋੜ੍ਹੀ ਜਿਹੀ ਕਣਕ ਆ, ਥੋੜ੍ਹੀ ਜਿਹੀ ਸਰੋਂ ਆ, ਇਹ ਆਪਾਂ ਪਾ ਦਿੰਦੇ ਇੱਧਰ ਬੱਕਰਿਆਂ ਨੂੰ। ਤੇ ਇਹਦੇ ਵਿੱਚ ਪਾਉਂਦੇ ਇਹਨੂੰ ਕੱਲਾ ਗੁੱਲੀ ਡੰਡਾ, ਠੀਕ ਆ। ਤੇ ਕਲੀ ਗੁਲੀ ਸਾਰੀ ਰਲਾਈ ਬੈਠਿਆ, ਉਹ ਬੈਠੀ ਆ ਜੋੜੀ। ਤੇ ਪਾਣੀ ਇਹਨਾਂ ਦਾ ਪਿਆ ਹਜੇ, ਪਾਣੀ ਦੇ ਵਿੱਚ ਆਪਾਂ ਲਿਕਸਨ ਪਾਊਡਰ ਘੋਲ ਦਿੰਦੇ ਹਾਂ, ਠੀਕ ਆ। ਥੋੜ੍ਹਾ ਜਿਹਾ ਪਾ ਦਿੰਦੇ ਹਾਂ, ਬਸ ਬਹੁਤ ਹੈ। ਚੰਗੀ ਤਰ੍ਹਾਂ ਘੋਲ ਦਿੰਦੇ ਹਾਂ ਇਹਨੂੰ। ਦੇਖੋ ਵੀ ਇਹ ਵੀ ਕੰਮ ਆਪਣਾ ਡਨ ਹੈ। ਕਬੂਤਰ ਅੱਜ ਆਪਾਂ ਹੋਰ ਲੈ ਕੇ ਆਉਂਦੇ ਹਾਂ। ਬਸ ਹੁਣ ਇਹਨਾਂ ਨੂੰ ਪਾਣੀ ਪੂਣੀ ਦਾ ਕੰਮ ਓਕੇ ਕਰਦੇ ਹਾਂ। ਦੁਬਾਰਾ ਮੈਂ ਕਬੂਤਰ ਲੈਣ ਹੀ ਜਾਂਦਾ, ਫੇਰ ਤੁਹਾਨੂੰ ਦਿਖਾਉਂਦੇ ਆ ਵੀ ਕਿਹੜੇ ਕਬੂਤਰ ਨੇ, ਕਿੰਨੇ ਕਬੂਤਰ ਨੇ, ਠੀਕ ਆ। ਆਹ ਪਿਆ ਆਪਣਾ ਗੁੱਲੀ ਡੰਡਾ, ਠੀਕ ਆ। ਤੇ ਇਹ ਸੁੱਕ ਗਿਆ ਸੀਗਾ, ਉਹਦੇ ਗਿੱਲਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਪਾਣੀ ਪੂਣੀ ਜਿਹਾ ਪੈ ਗਿਆ, ਇੱਕ ਮੀਂਹ ਜਿਹਾ ਪੈ ਗਿਆ ਸੀਗਾ, ਤਾਂ ਕਰਕੇ ਆਪਾਂ ਇਹਨੂੰ ਇੱਥੇ ਰੱਖਿਆ ਹੋਇਆ ਧੁੱਪੇ। ਤੇ ਪਲੇਟ ਦੇ ਵਿੱਚ ਇਹ ਪਾ ਲੈਂਦੇ ਹਾਂ। ਇੱਕ ਚੀਜ਼ ਹੀ ਪਾਇਆ ਕਰਾਂਗੇ ਹੁਣ ਆਪਾਂ ਰੋਜ਼, ਜਾਂ ਇੱਕ ਦਿਨ ਵੀ ਸਰ੍ਹੋਂ ਲਾ ਲਓ, ਇੱਕ ਦਿਨ ਦਾਣੇ, ਇੱਕ ਦਿਨ ਗੁੱਲੀ ਡੰਡਾ, ਠੀਕ ਆ। ਉਹਦੇ ਨਾਲ ਕੀ ਆ ਨਾ, ਕਬੂਤਰ ਵੱਖਰੀ ਵੱਖਰੀ ਖੁਰਾਕ ਖਾ ਲੈਂਦੇ ਆ। ਨਹੀਂ ਆਇਆ ਵੀ ਜਿਹਨੂੰ ਦਾਣੇ ਪਸੰਦ ਆ ਉਹ ਦਾਣੇ ਚੱਕ ਲੈਂਦਾ, ਜਿਹਨੂੰ ਸਰ੍ਹੋਂ ਪਸੰਦ ਆ ਉਹ ਸਰ੍ਹੋਂ ਚੱਕ ਲੈਂਦਾ, ਫਿਰ ਰਹਿ ਜਾਂਦੀ ਹੈ ਇੱਕ ਚੀਜ਼। ਹੁਣ ਜੇ ਇੱਕ ਚੀਜ਼ ਹੀ ਹੋਵੇ ਫਿਰ ਆਪ ਹੀ ਖਾਣਗੇ, ਤਾਂ ਕਰਕੇ ਸਾਰੇ ਉਹਨਾਂ ਨੂੰ ਫਿਰ ਤੱਤ ਮਿਲ ਜਾਂਦੇ ਨੇ। ਆਹ ਲਓ ਵੀ ਗੁੱਲੀ ਡੰਡਾ ਤੁਹਾਡਾ, ਠੀਕ ਆ, ਖਾ ਲਓ। ਪਾਣੀ ਪਿਆ ਗਿਆ ਤੇ ਕਬੂਤਰ ਤੁਹਾਡੇ ਨਾਲ ਦੇ ਹੋਰ ਲੈ ਕੇ ਆਉਣੇ ਆ, ਫਿਰ ਇਹਨਾਂ ਦਾ ਜੀ ਵੱਧ ਲੱਗਿਆ ਕਰੂ ਉਹਨਾਂ ਨਾਲ। ਮੋਟਰਸਾਈਕਲ ਹੱਕਤਾ ਬਾਬੇ, ਆਪਾਂ ਫੜ ਕੇ ਲਿਆਉਣੇ ਕਬੂਤਰ, ਠੀਕ ਆ। ਤੇ ਮੁੰਡੇ ਆਉਂਦੇ ਸੀਗੇ ਉਧਰੋਂ ਪਿੰਡ ਕੰਨੀਓ, ਉਹਨਾਂ ਤੋਂ ਫੜ ਲਿਆ ਆਪਾਂ। ਕਬੂਤਰਾਂ ਦੀ ਇੱਕ ਜੋੜੀ ਆ ਗਈ, ਚੱਲਦੇ ਦਿਖਾਉਣੇ ਆ ਤੁਹਾਨੂੰ ਫਿਰ ਕਿੱਦਾਂ ਦੇ ਨੇ। ਲਓ ਬਾਬੇ, ਕਬੂਤਰ ਕਬਾਤਰ ਆਪਾਂ ਲਿਆਂਦੇ ਆ, ਝੋਲੇ ਦੇ ਵਿੱਚ ਨੇ, ਬੰਦੇ ਲਿਆਏ ਤੇ ਹੁਣ ਛੱਡ ਕੇ ਆਉਣੇ ਘਰੇ, ਦਿਖਾਉਣੇ ਆ ਤੁਹਾਨੂੰ ਕਿੱਦਾਂ ਦੀ ਜੋੜੀ ਆ, ਠੀਕ ਆ। ਲਓ ਬਾਬੇ, ਕਬੂਤਰ ਆਪਾਂ ਲੈ ਆਏ, ਠੀਕ ਆ। ਆਹ ਲਿਫਾਫੇ ਦੇ ਵਿੱਚ ਨੇ ਤੇ ਇਹਨਾਂ ਨੂੰ ਹੁਣ ਫੜ ਕੇ ਇਕੱਲੇ ਇਕੱਲੇ ਨੂੰ ਵਾੜਦੇ ਆ ਆਪਾਂ ਖੁੱਡੇ ਦੇ ਵਿੱਚ। ਇੱਕ ਤਾਂ ਆਹ ਕਬੂਤਰ ਚੈੱਕ ਕਰੋ, ਪੈਰਾਂ ਤੇ ਮੌਜ ਮੂਜ ਆ, ਠੀਕ ਆ। ਇਹਨੂੰ ਵੀ ਵਾੜਦੇ ਆਪਾਂ ਵਿੱਚ। ਚੱਲ ਬਈ ਵਿੱਚ ਚੱਕੋ ਵੀ, ਇੱਕ ਆ, ਇੱਕ ਹੋਰ ਆ, ਉਹ ਵੀ ਦਿਖਾਉਣੇ ਆ ਤੁਹਾਨੂੰ ਕੱਢ ਕੇ। ਇਹ ਕਬੂਤਰੀ ਹੈ, ਚੈੱਕ ਕਰੋ ਅੱਖਾਂ ਅੱਖਾਂ, ਪੈਰ ਪੂਰ। ਚੱਲ ਬਈ, ਚਾਰ ਹੋ ਗਏ ਹੁਣ ਆਪਣੇ ਕੋਲੇ, ਠੀਕ ਆ। ਕਬੂਤਰ ਲੱਗ ਗਿਆ ਗੁਟਕਣ, ਦੇਖਦੇ ਹਾਂ ਕਿਹੜੀ ਦੀ ਕਿਹਦੀ ਨਾਲ ਜੋੜੀ ਲੱਗਦੀ ਹੈਗੀ। ਮਿਲਦੇ ਹਾਂ ਤੁਹਾਨੂੰ ਆਪਣੇ ਅਗਲੇ ਬਲੌਗ ਦੇ ਵਿੱਚ।